ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਕੋਲ ਨਾ ਸ੍ਰੀ ਅੰਮ੍ਰਿਤਸਰ ਸਾਹਿਬ ਇੱਕ ਭਾਈ ਕਟਾਰੂ ਜੀ ਆਏ ਕਾਬਲ ਤੋਂ। ਹੁਕਮ ਮੰਨਣ ਵਾਲਿਆਂ ਦੇ ਉੱਤੇ ਸਤਿਗੁਰੂ ਦੀ ਕਿਰਪਾ ਕਿੱਡੀ ਵੱਡੀ ਹੁੰਦੀ। ਹੁਣ ਭਾਈ ਕਟਾਰੂ ਜੀ ਜਦੋਂ ਆਏ ਨਾ, ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਕਿੱਥੋਂ ਆਏ ਹੋ? ਅੱਜ ਵੀ ਜੇ ਆਪਾਂ ਕਿਸੇ ਮਹਾਂਪੁਰਖਾਂ ਦੇ ਕੋਲ ਜਾਈਏ ਤੇ ਇਹ ਸੁਭਾਵਿਕ ਹੈ, ਕਿੱਥੋਂ ਆਏ ਹੋ, ਕੀ ਨਾਮ ਹੈ ਤੁਹਾਡਾ, ਕੀ ਕਰਦੇ ਹੋ? ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਪੁੱਛਿਆ, ਤੁਹਾਡਾ ਨਾਮ ਕੀ ਹੈ, ਕਿੱਥੋਂ ਆਏ ਹੋ, ਕੀ ਕਰਦੇ ਹੋ? ਤੇ ਭਾਈ ਕਟਾਰੂ ਜੀ ਕਹਿੰਦੇ, ਜੀ ਮੈਂ ਕਾਬਲ ਤੋਂ ਆਇਆ, ਉੱਥੇ ਮੈਂ ਨਵਾਬ ਦੇ ਕੋਲ, ਮੈਂ ਉਹਦੇ ਖਜ਼ਾਨੇ ਦੇ ਵਿੱਚ ਜਿਹੜਾ ਲੋਕਾਂ ਨੂੰ ਜਿਵੇਂ ਜਿਵੇਂ ਹੁਕਮ ਹੁੰਦਾ ਹੈ ਜੋ ਦੇਣਾ ਮੈਂ ਉਹ ਤੋਲ ਤੋਲ ਕੇ ਦੇਣਾ, ਕਿਉਂਕਿ ਅੱਜ ਦੀ ਤਰ੍ਹਾਂ ਕੋਈ ਧਨ ਦੌਲਤ ਦੇ ਰਾਹੀਂ ਤਾਂ ਕਿਸੇ ਨੂੰ ਮਿਹਨਤ ਦਿੱਤੀ ਨਹੀਂ ਸੀ ਜਾਂਦੀ, ਅਨਾਜ ਹੀ ਦਿੱਤਾ ਜਾਂਦਾ ਸੀ, ਹੋਰ ਵਸਤੂਆਂ, ਹੋਰ ਕਈ ਤਰ੍ਹਾਂ ਦੇ ਪਦਾਰਥ। ਤੇ ਸਤਿਗੁਰੂ ਮੈਂ ਉੱਥੇ ਉਹਦੇ ਹੱਟ ਦੇ ਉੱਤੇ ਬਹਿ ਕੇ ਤੋਲਣ ਦਾ ਕੰਮ ਕਰਦਾ, ਮੈਂ ਲੋਕਾਂ ਨੂੰ ਜਿੰਨੀ ਜ਼ਰੂਰਤ ਹੈ, ਜਿੰਨਾ ਹੁਕਮ ਹੁੰਦਾ ਮੈਨੂੰ, ਮੈਂ ਓਨਾ ਦੇ ਦਿੰਦਾ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਕਟਾਰੂ ਇੱਕ ਕੰਮ ਕਰੀਂ ਫਿਰ, ਧਰਮ ਦੇ ਰਾਹ ਤੇ ਚੱਲੀਂ, ਕਿਸੇ ਦੇ ਨਾਲ ਵਿਤਕਰਾ ਨਾ ਕਰੀਂ ਜਾਂ ਬੇਈਮਾਨੀ ਨਾ ਕਰੀਂ, ਸੱਚਾ ਸੁੱਚਾ ਤੋਲੀਂ, ਤੇਰੇ ਹੱਥ ਵਿੱਚ ਤੱਕੜੀ ਹੈ, ਇਹ ਬਹੁਤ ਵੱਡੀ ਗੱਲ ਹੈ, ਧਰਮ ਹੈ ਤੇਰੇ ਹੱਥ ਵਿੱਚ। ਭਾਈ ਕਟਾਰੂ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਪ੍ਰਣ ਕੀਤਾ, ਸੱਚੇ ਪਾਤਸ਼ਾਹ ਮੈਂ ਅੱਜ ਤੋਂ ਬਾਅਦ ਕਿਸੇ ਤਰ੍ਹਾਂ ਦਾ ਵੀ ਵਾਧਾ ਘਾਟਾ ਨਹੀਂ ਕਰਾਂਗਾ, ਪਰ ਕਿਰਪਾ ਕਰਿਓ ਆਪਣੇ ਗਰੀਬ ਸਿੱਖ ਦੀ ਲਾਜ ਰੱਖਿਓ ਸੱਚੇ ਪਾਤਸ਼ਾਹ, ਇੰਨਾ ਉੱਦਮ ਬਖਸ਼ਿਸ਼ ਕਰਿਓ। ਹੁਣ ਭਰੋਸਾ ਕਰ ਲਿਆ ਇਸ ਗੱਲ ਦਾ ਵੀ ਅੱਜ ਤੋਂ ਮੈਂ ਨਾ ਵਿਕਾਰ ਕਰਨੇ ਨੇ ਤੇ ਸਤਿਗੁਰੂ ਮੇਰੀ ਬਾਂਹ ਜ਼ਰੂਰ ਫੜਨਗੇ। ਭਰੋਸਾ ਹੋ ਗਿਆ ਨਾ ਗੁਰੂ ਉੱਤੇ। ਤੇ ਜਦੋਂ ਤੱਕ ਵਿਸ਼ਵਾਸ ਨਹੀਂ ਨਾ, ਉਦੋਂ ਤੱਕ ਸਾਧ ਸੰਗਤ ਕੋਈ ਦੁਨਿਆਵੀ ਲੱਖ ਯਤਨ ਕਰੀ ਜਾਵੇ ਫਿਰ ਕੁਛ ਨਹੀਂ। ਜੇ ਭਰੋਸਾ ਹੈ ਸਤਿਗੁਰੂ ਦੇ ਉੱਤੇ ਤੇ ਫਿਰ ਸਾਧ ਸੰਗਤ ਮਹਾਂਪੁਰਖ ਕਹਿੰਦੇ ਹੁੰਦੇ ਨੇ ਨਾ, ਫਿਰ ਬੇਫਿਕਰ ਹੋ ਕੇ ਜਿੱਥੇ ਮਰਜ਼ੀ ਤੁਰਿਆ ਫਿਰ ਸਤਿਗੁਰੂ ਨੇ ਤੇਰੀ ਬਾਂਹ ਹਰ ਜਗ੍ਹਾ ਫੜ ਲੈਣੀ। ਤੇ ਭਾਈ ਕਟਾਰੂ ਜੀ ਨੇ ਵੀ ਇਹ ਬਚਨ ਕਿਹਾ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਗਰੀਬ ਸਿੱਖ ਦੀ ਲਾਜ ਆਪ ਰੱਖਿਓ, ਮੈਨੂੰ ਉਦਮ ਬਖਸ਼ਿਓ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਇਹ ਕਈ ਦਿਨ ਸੇਵਾ ਕਰਦਾ ਰਿਹਾ ਤੇ ਜਦੋਂ ਜਾਣ ਲੱਗਾ ਨਾ, ਫੇਰ ਮੱਥਾ ਟੇਕਿਆ, ਸੱਚੇ ਪਾਤਸ਼ਾਹ ਆਗਿਆ ਦਿਓ। ਤੇ ਪਾਤਸ਼ਾਹ ਕਹਿਣ ਲੱਗੇ, ਭਾਈ ਸਾਡਾ ਬਚਨ ਚੇਤੇ ਹੀ ਰੱਖੀ। ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਸ਼ਬਦ ਦਰ ਸ਼ਬਦ ਤੁਹਾਡਾ ਬਚਨ ਮੈਨੂੰ ਯਾਦ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਜੇ ਇਹ ਸਾਰੀ ਮੇਰੇ ਹੁਕਮ ਨੂੰ ਤੂੰ ਯਾਦ ਰੱਖੇਗਾ ਔਰ ਇਹਦੇ ਤੇ ਚੱਲੇਗਾ ਤੇ ਗੁਰੂ ਨਾਨਕ ਪਾਤਸ਼ਾਹ ਤੇਰੀ ਹਰ ਥਾਂ ਤੇ ਲੱਜ ਪੱਤ ਰੱਖਣਗੇ। ਹੁਣ ਭਾਈ ਕਟਾਰੂ ਜੀ ਆਪਣੇ ਸ਼ਹਿਰ ਚਲਿਆ ਗਿਆ ਕਾਬਲ ਦੇ ਵਿੱਚ। ਹੁਣ ਜਾ ਕੇ ਤੇ ਜਿਹੜਾ ਇਹਦਾ ਕਰਮ ਸੀ ਉਹ ਕਰਮ ਇਹ ਕਰਨਾ ਸ਼ੁਰੂ ਕਰ ਦਿੱਤਾ, ਆਪਣੇ ਕੰਮ ਤੇ ਚਲਿਆ ਗਿਆ। ਬਹੁਤ ਧਰਮ ਦੇ ਦਾਇਰੇ ਵਿੱਚ ਰਹਿ ਕੇ, ਕਿਉਂਕਿ ਪਹਿਲਾਂ ਤਾਂ ਹੋਰ ਜਿਹੜੇ ਮੁਲਾਜ਼ਮ ਸੀ ਉਹਨਾਂ ਵਾਂਗੂ ਹੀ ਕਰਦਾ ਸੀ, ਪਰ ਜਦੋਂ ਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਰਨ ਇਹਨੇ ਪ੍ਰਾਪਤ ਕੀਤੀ, ਉਸ ਤੋਂ ਬਾਅਦ 'ਚ ਬੜਾ ਧਰਮੀ ਹੋ ਗਿਆ, ਨਾ ਵਾਧਾ ਨਾ ਘਾਟਾ, ਬਹੁਤ ਸਾਫ਼ ਸੁਥਰਾ ਇਹ ਕੰਮ ਕਰਨ ਲੱਗ ਪਿਆ। ਤੇ ਕੁਦਰਤੀ ਗੱਲ ਹੈ, ਅੱਜ ਵੀ ਆਪਾਂ ਦੇਖਦੇ ਆ ਨਾ, ਜਿਹੜੇ ਲੋਕ ਚੰਗੀਆਂ ਪੋਜੀਸ਼ਨਾਂ ਤੇ ਨੇ, ਇਹ ਕਹਿ ਸਕਦੇ ਆ ਵੀ ਉੱਚੇ ਮਰਤਬਿਆਂ ਦੇ ਉੱਤੇ ਹੈ, ਉੱਚੇ ਉਹਨਾਂ ਨੇ ਅਫਸਰਸ਼ਾਹੀ ਦੇ ਵਿੱਚ, ਜਿਹੜਾ ਧਰਮ ਦੇ ਰਾਹ ਤੇ ਚੱਲਦਾ ਹੈ ਉਹਨੂੰ ਨੌਕਰੀ ਕਰਨੀ ਬੜੀ ਔਖੀ ਹੈ ਅੱਜ ਦੇ ਸਮੇਂ 'ਚ। ਇਹ ਅੱਜ ਦੇ ਸਮੇਂ 'ਚ ਤਾਂ ਔਖੀ ਹੈ, ਪੁਰਾਤਨ ਸਮੇਂ ਵਿੱਚ ਵੀ ਜਿਹੜਾ ਧਰਮ ਦੇ ਰਾਹ ਤੇ ਚੱਲਦਾ ਸੀ ਉਹਨੂੰ ਜਿਹੜੇ ਬੇਈਮਾਨ ਕਿਸਮ ਦੇ ਲੋਕ ਨੇ ਉਹ ਉਹਨੂੰ ਜਰਦੇ ਨਹੀਂ, ਕਿਉਂਕਿ ਉਹਨਾਂ ਦਾ ਆਪਣਾ ਜਿਹੜਾ ਭੇਦ ਹੈ ਉਹ ਸਾਰਿਆਂ ਦੇ ਸਾਹਮਣੇ ਖੁੱਲਣ ਦਾ ਉਹਨਾਂ ਨੂੰ ਡਰ ਹੁੰਦਾ ਵੀ ਸਾਡੇ ਇਹ ਜਿਹੜੀ ਬੇਈਮਾਨੀ ਹੈ ਫਿਰ ਸਾਹਮਣੇ ਆ ਜਾਏਗੀ ਜੇ ਇਹ ਧਰਮ ਦੇ ਰਾਹ ਤੇ ਚੱਲ ਪਿਆ। ਹੁਣ ਇਸੇ ਤਰ੍ਹਾਂ ਭਾਈ ਕਟਾਰੂ ਨਾਲ ਵੀ ਹੋਇਆ, ਜਦੋਂ ਇਹਨੇ ਸੱਚਾ ਤੇ ਸੁੱਚਾ ਸਾਫ਼ ਸੁਥਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਦੀ ਜੈ ਜੈਕਾਰ ਹੋਣ ਲੱਗ ਪਈ ਤੇ ਲੋਕਾਂ ਦੇ ਮਨ ਵਿੱਚ ਵੀ ਜੇ ਦੂਸਰਿਆਂ ਦੇ ਕੋਲੋਂ ਲੈਨੇ ਆ ਤੇ ਸਮਾਨ ਵਿੱਚ ਫਰਕ ਹੁੰਦਾ, ਜੇ ਇਹਦੇ ਕੋਲੋਂ ਨਹੀਂ ਲੈਨੇ ਆ ਤੇ ਬੜਾ ਪੂਰਾ ਨਿਕਲਦਾ। ਤੇ ਜਿਹੜੇ ਹੋਰ ਮੁਲਾਜ਼ਮ ਸੀ ਨਾ, ਉਹਨਾਂ ਦੇ ਮਨ ਵਿੱਚ ਡਰ ਪੈ ਗਿਆ ਵੀ ਜੇ ਕਿਤੇ ਨਵਾਬ ਨੂੰ ਪਤਾ ਲੱਗ ਗਿਆ ਤੇ ਸਾਨੂੰ ਨੌਕਰੀ ਤੋਂ ਕੱਢਣਾ ਹੀ ਹੈ, ਪਰ ਸਜ਼ਾਵਾਂ ਪਤਾ ਨਹੀਂ ਕਿਹੜੀਆਂ ਮਿਲਣੀਆਂ ਨੇ, ਬੜਾ ਔਖਾ ਹੋ ਗਿਆ। ਨਵਾਬ ਕੋਲ ਗੱਲ ਪਹੁੰਚੇ ਇਸ ਤੋਂ ਪਹਿਲਾਂ ਆਪਾਂ ਭਾਈ ਕਟਾਰੂ ਦੀ ਸ਼ਿਕਾਇਤ ਕਰ ਦਿੰਨੇ ਆ ਵੀ ਇਹਦੇ ਵੱਟਿਆਂ ਵਿੱਚ ਫਰਕ ਹੈ।
ਇਹ ਵੱਧ ਘੱਟ ਤੋਲਦਾ। ਇਹ ਵਿਉਂਤ ਬਣਾਈ ਤੇ ਇਹਦੇ ਜਿਹੜੇ ਭਾਈ ਕਟਾਰੂ ਦੇ ਵੱਟੇ ਸੀ ਨਾ ਸਾਧ ਸੰਗਤ, ਜਿਹੜੇ ਪੂਰੇ ਸੀ, ਉਹਨਾਂ ਦੇ ਨਾਲ ਉਹ ਵੱਟੇ ਬਦਲ ਦਿੱਤੇ ਜਿਹੜੇ ਘੱਟ ਸੀ। ਵੀ ਜਦੋਂ ਘੱਟ ਸਮਾਨ ਜਾਏਗਾ ਤੇ ਲੋਕਾਂ ਵਿੱਚ ਬਦਨਾਮੀ ਹੋਏਗੀ, ਭਾਈ ਕਟਾਰੂ ਤਾਂ ਤੋਲਦਾ ਹੀ ਘੱਟ ਹੈ, ਹੁਣ ਇਹਦੇ ਮਨ ਵਿੱਚ ਬੜੀ ਖੋਟ ਹੈ, ਲੋਕ ਇਸ ਤਰ੍ਹਾਂ ਕਹਿਣਗੇ। ਜਦੋਂ ਵੱਟੇ ਬਦਲ ਦਿੱਤੇ, ਸਾਰੀ ਤਿਆਰੀ ਹੋ ਗਈ ਤੇ ਇਹ ਸਾਰੇ ਨਵਾਬ ਕੋਲ ਪਹੁੰਚੇ, ਕਹਿਣ ਲੱਗੇ ਜੀ ਜਿਹੜਾ ਭਾਈ ਕਟਾਰੂ ਹੈ ਇਹ ਤਾਂ ਬਹੁਤ ਬੇਈਮਾਨੀ ਕਰਦਾ ਜੀ ਤੁਹਾਡੇ ਖਜ਼ਾਨੇ ਦੇ ਵਿੱਚ, ਜਿਹਨੂੰ ਜਿੰਨਾ ਦੇਣਾ ਉਹਦੇ ਨਾਲੋਂ ਘੱਟ ਦਿੰਦਾ ਤੇ ਜਿਹੜਾ ਬਚ ਜਾਂਦਾ ਉਹ ਇਹ ਆਪਣੇ ਘਰ ਲੈ ਜਾਂਦਾ। ਇਹਦਾ ਨਿੱਤ ਦਾ ਹੀ ਕਰਮ ਹੈ। ਤੇ ਹੁਣ ਨਵਾਬ ਦਾ ਬੜਾ ਭਰੋਸਾ ਬਣਿਆ ਹੋਇਆ ਸੀ। ਇੱਕ ਵਾਰਾਂ ਸ਼ਿਕਾਇਤ ਕੀਤੀ, ਦੋ ਵਾਰਾਂ ਕੀਤੀ, ਜਦੋਂ ਵਾਰ-ਵਾਰ ਸ਼ਿਕਾਇਤਾਂ ਆਉਣ ਲੱਗ ਪਈਆਂ ਤੇ ਨਵਾਬ ਨੇ ਸੋਚਿਆ ਵੀ ਚਲੋ ਆਪਾਂ ਵੱਟੇ ਚੈੱਕ ਕਰ ਲੈਨੇ ਆ, ਦੇਖ ਲੈਨੇ ਆ। ਹੁਣ ਨਵਾਬ ਉੱਥੇ ਆ ਗਿਆ, ਕਹਿਣ ਲੱਗਾ ਭਾਈ ਕਟਾਰੂ ਤੇਰੀ ਸ਼ਿਕਾਇਤ ਆਈ ਹੈ। ਇਹ ਕਹਿੰਦਾ ਜੀ ਮੇਰੀ ਕਾਹਦੀ ਸ਼ਿਕਾਇਤ ਆਈ ਹੈ? ਕਹਿੰਦਾ ਵੀ ਤੂੰ ਘੱਟ ਤੋਲਦਾ ਹੈ, ਤੂੰ ਆਪਣੇ ਹੱਕ ਤੇ ਨਹੀਂ ਖੜਾ, ਤੂੰ ਬੇਈਮਾਨੀ ਕਰਨ ਲੱਗ ਪਿਆ। ਅਸੀਂ ਤਾਂ ਤੇਰਾ ਬੜਾ ਸਤਿਕਾਰ ਕਰਦੇ ਸੀ, ਲੋਕਾਂ ਦੇ ਵਿੱਚ ਤੇਰਾ ਬੜਾ ਮਾਣ ਸਤਿਕਾਰ ਹੈ, ਤੇ ਜੇ ਤੂੰ ਹੁਣ ਇਸ ਤਰ੍ਹਾਂ ਘੱਟ ਤੋਲੇਗਾ, ਇੱਕ ਤਾਂ ਲੋਕਾਂ ਨਾਲ ਬੇਈਮਾਨੀ ਤੇ ਦੂਜਾ ਤੂੰ ਮੇਰੇ ਨਾਲ ਧੋਖਾ ਕਰਦਾ, ਤੇ ਜੇ ਤੇਰੇ ਵੱਟਿਆਂ ਵਿੱਚ ਜਾਂ ਤੇਰੀ ਤੋਲ ਵਿੱਚ ਫਰਕ ਹੋਇਆ ਤੇ ਫਿਰ ਤੈਨੂੰ ਸਜ਼ਾ ਵੀ ਮਿਲੇਗੀ ਤੇ ਨੌਕਰੀ ਤੋਂ ਵੀ ਕੱਢਿਆ ਜਾਏਗਾ। ਭਾਈ ਕਟਾਰੂ ਬੜਾ ਹੈਰਾਨ ਹੋਇਆ ਵੀ ਮੇਰੇ ਵੱਟੇ ਵੀ ਪੂਰੇ ਨੇ, ਮੈਂ ਵੱਧ ਘੱਟ ਵੀ ਨਹੀਂ ਤੋਲਿਆ ਵੀ ਕਿਸੇ ਨੂੰ ਬਹੁਤਾ ਜ਼ਿਆਦਾ ਦੇ ਦਿੱਤਾ ਹੋਵੇ ਜਾਂ ਕਿਸੇ ਨੂੰ ਘੱਟ ਦਿੱਤਾ ਹੋਵੇ, ਜਿੰਨਾ ਹੁਕਮ ਹੁੰਦਾ, ਜਿੰਨਾ ਜਿਹਦਾ ਬਣਦਾ ਮੈਂ ਤਾਂ ਓਨਾ ਹੀ ਦਿੰਦਾ। ਇਹਨੂੰ ਸਮਝ ਆ ਗਈ ਵੀ ਮੇਰੇ ਜਿਹੜੇ ਭਰਾ ਨੇ ਦੂਜੇ ਮੁਲਾਜ਼ਮ, ਉਹਨਾਂ ਨੇ ਸ਼ਿਕਾਇਤ ਕੀਤੀ ਜਾਂ ਉਹਨਾਂ ਦੇ ਮਨ ਵਿੱਚ ਬੇਈਮਾਨੀ ਹੈ, ਉਹਨਾਂ ਨੇ ਸ਼ਿਕਾਇਤ ਕੀਤੀ ਹੈ ਇਹਦੇ ਕੋਲੇ, ਨਵਾਬ ਕੋਲੇ। ਕਹਿਣ ਲੱਗਾ ਜੀ ਠੀਕ ਹੈ ਮੇਰੇ ਵੱਟੇ, ਜੇ ਤੁਹਾਨੂੰ ਸ਼ੱਕ ਲੱਗਦਾ ਹੈ, ਕਹਿੰਦੇ ਨੇ ਵੀ ਘੱਟ ਨੇ, ਇਹਨਾਂ ਨੂੰ ਪਰਖ ਲਓ, ਦੇਖ ਲਓ, ਮੇਰੇ ਅੰਦਰ ਤਾਂ ਕੋਈ ਬੇਈਮਾਨੀ ਵਾਲੀ ਗੱਲ ਨਹੀਂ।
ਹੁਣ ਇਹਨੇ ਸਾਧ ਸੰਗਤ ਕਾਬਲ ਦੇ ਵਿੱਚ ਬੈਠੇ ਨੇ, ਅਰਦਾਸ ਕੀਤੀ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਮੈਂ ਪਹਿਲਾਂ ਜੋ ਕੁਝ ਵੀ ਸੀ, ਮੈਂ ਬੇਈਮਾਨੀ ਵੀ ਕਰਦਾ ਸੀ, ਮੈਂ ਸਭ ਕੁਝ ਕਰਦਾ ਸੀ, ਸੱਚੇ ਪਾਤਸ਼ਾਹ ਜਿੱਦਣ ਤੋਂ ਤੇਰੇ ਚਰਨਾਂ ਵਿੱਚ ਆਇਆ, ਜਿੱਦਣ ਤੋਂ ਤੁਸੀਂ ਮੈਨੂੰ ਹੁਕਮ ਕਰ ਦਿੱਤਾ, ਉਦਣ ਤੋਂ ਮੈਂ ਬੇਈਮਾਨੀ ਬਿਲਕੁਲ ਛੱਡੀ ਹੈ। ਪਰ ਹੁਣ ਮੇਰੇ ਭਰਾਵਾਂ ਨੇ, ਦੂਸਰੇ ਮੁਲਾਜ਼ਮਾਂ ਨੇ ਸ਼ਿਕਾਇਤ ਕੀਤੀ ਹੈ ਤੇ ਮੇਰੀ ਇੱਜ਼ਤ ਸੱਚੇ ਪਾਤਸ਼ਾਹ ਤੁਸੀਂ ਰੱਖਿਓ। ਗੁਰਬਾਣੀ ਹੈ ਸੱਚੇ ਪਾਤਸ਼ਾਹ ਦੀ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਏ। ਜਿਹੜੇ ਪਿਛਲੇ ਔਗਣ ਨੇ ਨਾ, ਭਾਵੇਂ ਜਿੰਨੇ ਮਰਜ਼ੀ ਬੰਦੇ ਨੇ ਕੀਤੇ ਨੇ, ਜੇ ਉਹਨੇ ਪ੍ਰਣ ਕਰ ਲਿਆ ਵੀ ਸੱਚੇ ਪਾਤਸ਼ਾਹ ਅੱਜ ਤੋਂ ਬਾਅਦ ਮੈਂ ਤੇਰਾ ਹੁਕਮ ਮੰਨਦਾ ਹੋਇਆ ਕਦੇ ਗਲਤ ਪਾਸੇ ਨਹੀਂ ਜਾਵਾਂਗਾ, ਤੇ ਜੇ ਉਸ ਆਪਣੇ ਬਚਨ ਤੇ ਬੰਦਾ ਚੱਲ ਪਏ ਨਾ, ਤੇ ਫਿਰ ਪਿਛਲੇ ਗੁਨਾਹ ਜਿਹੜੇ ਉਹ ਸਾਰੇ ਹੀ ਸਤਿਗੁਰੂ ਮਾਫ ਕਰ ਦਿੰਦੇ ਨੇ। ਹੁਣ ਭਾਈ ਕਟਾਰੂ ਤੇ ਆਪ ਕਹਿੰਦਾ, ਸੱਚੇ ਪਾਤਸ਼ਾਹ ਮੈਂ ਅੱਜ ਤੋਂ ਪਹਿਲਾਂ ਜੋ ਵੀ ਕਰਮ ਕੀਤੇ ਸੀ, ਬੇਸ਼ੱਕ ਮੈਂ ਬੇਈਮਾਨੀ ਕੀਤੀ ਹੈ, ਪਰ ਪਾਤਸ਼ਾਹ ਜਿੱਦਣ ਤੋਂ ਤੇਰੇ ਚਰਨਾਂ ਵਿੱਚ ਮੈਂ ਹਾਜ਼ਰੀ ਲਵਾਈ ਹੈ, ਉਸ ਦਿਨ ਤੋਂ ਤੁਹਾਡੇ ਹੁਕਮ ਨੂੰ ਮੰਨਦਿਆਂ ਹੋਇਆਂ ਮੈਂ ਕਦੇ ਗਲਤ ਕੰਮ ਨਹੀਂ ਕੀਤਾ। ਤੇ ਜੇ ਕੁਝ ਇਹ ਗਲਤ ਭੁਲੇਖੇ ਨਾਲ ਹੋਇਆ ਜਾਂ ਕਿਸੇ ਨੇ ਮੇਰੇ ਨਾਲ ਬੇਈਮਾਨੀ ਕੀਤੀ, ਸੱਚੇ ਪਾਤਸ਼ਾਹ ਹੁਣ ਮੇਰੀ ਰੱਖਿਆ ਤੁਸੀਂ ਆਪ ਕਰਨੀ। ਇੱਧਰ ਜਦੋਂ ਕਾਬਲ ਵਿੱਚ ਸਾਰੇ ਜੀ ਰੌਲਾ ਪੈ ਗਿਆ, ਕਿਉਂਕਿ ਭਾਈ ਕਟਾਰੂ ਦੀ ਥੋੜੇ ਦਿਨਾਂ ਦੇ ਵਿੱਚ ਹੀ ਬੜੀ ਜੈ ਜੈਕਾਰ ਹੋ ਗਈ ਸੀ ਵੀ ਇਹ ਤਾਂ ਤੋਲਦਾ ਹੀ ਬੜਾ ਚੰਗਾ ਹੈ। ਤੇ ਜਦੋਂ ਇਹ ਰੌਲਾ ਪੈ ਗਿਆ ਵੀ ਭਾਈ ਕਟਾਰੂ ਦੇ ਵੱਟਿਆਂ ਦੀ ਪਰਖ ਹੋਣੀ ਹੈ, ਤੇ ਬਹੁਤ ਦੁਨੀਆ ਇਕੱਠੀ ਹੋ ਗਈ। ਤੇ ਜਿਹੜੇ ਮੁਲਾਜ਼ਮ ਸੀ ਨਾਲ ਦੇ ਨੌਕਰ ਚਾਕਰ, ਉਹ ਵੀ ਸਾਰੇ ਇਕੱਠੇ ਹੋ ਗਏ ਵੀ ਅੱਜ ਕਟਾਰੂ ਦੀ ਬੇਇੱਜ਼ਤੀ ਹੋਣੀ ਹੈ, ਉਹਨੂੰ ਸਜ਼ਾ ਵੀ ਮਿਲਣੀ ਹੈ ਤੇ ਉਹਨੂੰ ਕੱਢਿਆ ਵੀ ਜਾਣਾ। ਬੜੇ ਖੁਸ਼। ਤੇ ਜਿਹੜੇ ਪਿਆਰ ਕਰਨ ਵਾਲੇ ਸੀ ਉਹ ਬੜੇ ਦੁਖੀ ਵੀ ਨੇ ਵੀ ਐਸੇ ਧਰਮੀ ਦੇ ਉੱਤੇ ਸ਼ੱਕ ਕੀਤਾ ਜਾ ਰਿਹਾ। ਨਵਾਬ ਨੇ ਉਹ ਸਾਰੇ ਵੱਟੇ ਇਕੱਠੇ ਕਰ ਲਏ ਜਿਹੜੇ ਭਾਈ ਕਟਾਰੂ ਦੇ ਕੋਲ ਸੀ, ਤੇ ਜਿਹੜੇ ਪੂਰੇ ਪੂਰੇ ਸਹੀ ਵੱਟੇ ਸੀ ਉਹਨਾਂ ਦੇ ਨਾਲ ਨਾ ਉਹਨਾਂ ਨੂੰ ਤੋਲਣਾ ਸ਼ੁਰੂ ਕਰ ਦਿੱਤਾ। ਹੁਣ ਇੱਧਰ ਥੋੜਾ ਜਿਹਾ ਧਿਆਨ ਅੰਮ੍ਰਿਤਸਰ ਦੀ ਧਰਤੀ ਤੇ ਲੈ ਕੇ ਆਈਏ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ।
ਆਪਣੇ ਹਜ਼ੂਰੀ ਸੇਵਾਦਾਰ ਨੂੰ ਕਹਿਣ ਲੱਗੇ, ਉਹ ਜਿੰਨੀ ਭੇਟਾ ਥੱਲੇ ਪਈ ਹੈ, ਮਾਇਆ ਪਈ ਹੈ, ਉਹਦੇ ਵਿੱਚੋਂ ਇੱਕ ਮੋਹਰ ਲਿਆ ਚੱਕ ਕੇ। ਜਿਹਦੇ ਵੱਲ ਸਤਿਗੁਰ ਨੇ ਇਸ਼ਾਰਾ ਕੀਤਾ ਉਹ ਮਾਇਆ ਲਿਆਂਦੀ ਤੇ ਸੱਚੇ ਪਾਤਸ਼ਾਹ ਉਹਨੂੰ ਕਦੇ ਸੱਜੇ ਹੱਥ ਵਿੱਚ ਰੱਖਦੇ ਨੇ, ਕਦੇ ਕਦੇ ਖੱਬੇ ਹੱਥ ਵਿੱਚ ਰੱਖਦੇ ਨੇ। ਬਹੁਤ ਧਿਆਨ ਨਾਲ ਕਦੀ ਕਿਸੇ ਹੱਥ ਵਿੱਚ, ਕਦੀ ਕਿਸੇ ਹੱਥ ਵਿੱਚ, ਕਦੀ ਕਿਸੇ ਹੱਥ ਵਿੱਚ। ਸੰਗਤਾਂ ਬੜੀਆਂ ਹੈਰਾਨ ਨੇ। ਹੋਰ ਹੀਰੇ ਜਵਾਹਰਾਤ, ਬੜੇ ਕੀਮਤੀ ਕੀਮਤੀ ਪਦਾਰਥ, ਮੋਹਰਾਂ ਪਈਆਂ ਨੇ ਸੋਨੇ ਦੀਆਂ। ਬਹੁਤ ਸੰਗਤਾਂ ਨੇ ਕੀਮਤੀ ਪਦਾਰਥ ਭੇਟਾ ਕੀਤੇ ਨੇ। ਸਤਿਗੁਰੂ ਨੇ ਕਿਸੇ ਪਦਾਰਥ ਨੂੰ ਨਹੀਂ ਹੱਥ ਲਾਇਆ। ਆ ਵਿਸ਼ੇਸ਼ ਤੌਰ ਤੇ ਇਹ ਮੋਹਰ ਮੰਗਾਈ ਹੈ ਜਾਂ ਪੈਸਾ ਮੰਗਾਇਆ ਹੈ ਤੇ ਇਹਨੂੰ ਪਾਤਸ਼ਾਹ ਉਲਟ ਪੁਲਟ ਕੇ ਦੇਖਦੇ ਨੇ, ਕਦੀ ਸੱਜੇ ਹੱਥ ਵਿੱਚ ਲੈਂਦੇ ਨੇ, ਕਦੇ ਖੱਬੇ ਹੱਥ ਵਿੱਚ, ਕਦੇ ਸੱਜੇ ਤੇ ਕਦੇ ਖੱਬੇ ਹੱਥ ਵਿੱਚ। ਇਹ ਕੌਤਕ ਕੀ ਹੈ, ਕਿਸੇ ਨੂੰ ਪੁੱਛਣ ਦੀ ਹਿੰਮਤ ਨਾ ਹੋਈ। ਜਦੋਂ ਕਿੰਨੀ ਦੇਰ ਇਸੇ ਤਰ੍ਹਾਂ ਪਾਤਸ਼ਾਹ ਕਰਦੇ ਰਹੇ, ਫਿਰ ਕਹਿੰਦੇ ਲਓ ਜੀ ਹੁਣ ਰੱਖ ਦਿਓ, ਹੁਣ ਨਹੀਂ ਇਹਦੀ ਲੋੜ। ਤੇ ਸੇਵਾਦਾਰ ਹਜ਼ੂਰੀ ਬਾਬਾ ਬੁੱਢਾ ਜੀ ਵਰਗੇ, ਭਾਈ ਗੁਰਦਾਸ ਜੀ ਵਰਗੇ ਹੋਰ ਇਹ ਸਾਰੇ ਕਹਿਣ ਲੱਗੇ, ਸੱਚੇ ਪਾਤਸ਼ਾਹ ਇਹ ਕੀ ਕੌਤਕ ਹੈ, ਅੱਜ ਤੋਂ ਪਹਿਲਾਂ ਇਸ ਤਰ੍ਹਾਂ ਕਿਸੇ ਵਿਸ਼ੇਸ਼ ਪੈਸੇ ਨੂੰ ਤੁਸੀਂ ਹੱਥ ਨਹੀਂ ਲਾਇਆ, ਸੰਗਤਾਂ ਹੀ ਤੁਹਾਡੇ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲਾਈ ਹੋਈ ਹੈ ਸਿੱਖ ਸੇਵਕ ਉਹ ਸਾਂਭਦੇ ਨੇ। ਸਤਿਗੁਰੂ ਕਹਿੰਦੇ ਨੇ ਕੋਈ ਨਹੀਂ, ਸਮਾਂ ਆਏਗਾ, ਇਹ ਕੌਤਕ ਦਾ ਵੀ ਪਤਾ ਲੱਗ ਜਾਏਗਾ। ਅਸੀਂ ਤਾਂ ਉਸੇ ਤਰ੍ਹਾਂ ਕਰਦੇ ਹਾਂ ਜਿਵੇਂ ਮੇਰਾ ਗੁਰੂ ਨਾਨਕ ਕਹਿੰਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਇੱਧਰ ਕਾਬਲ ਦੇ ਵਿੱਚ ਹੁਣ ਨਵਾਬ ਵੱਟੇ ਤੋਲਦਾ ਹੈ। ਇੱਕ ਪਾਸੇ ਜਿਹੜੇ ਪੂਰੇ ਨੇ ਉਹ ਰੱਖੇ ਨੇ, ਇੱਕ ਪਾਸੇ ਭਾਈ ਕਟਾਰੂ ਵਾਲੇ ਰੱਖੇ ਨੇ, ਕਦੀ ਇੱਧਰ ਦੇ ਛਾਬੇ ਵਿੱਚ, ਕਦੀ ਦੂਜੇ ਵਿੱਚ, ਕਦੀ ਦੂਜੇ ਵਿੱਚ, ਬਹੁਤ ਤਰ੍ਹਾਂ ਨਾਲ ਉਹ ਪਰਖੇ ਗਏ, ਪਰ ਉਹ ਸਾਰੇ ਵੱਟੇ ਪੂਰੇ ਨਿਕਲੇ। ਸ਼ਿਕਾਇਤ ਕਰਨ ਵਾਲੇ ਬੜੇ ਸ਼ਰਮਸ਼ਾਰ ਹੋਏ ਵੀ ਇਹ ਕੀ ਭਾਣਾ ਵਰਤਿਆ ਸੀ, ਤਾਂ ਜਿਹੜੇ ਘੱਟ ਵੱਟੇ ਸੀ ਉਹਨਾਂ ਦੇ ਨਾਲ ਇਹਦੇ ਵੱਟਿਆਂ ਨੂੰ ਬਦਲ ਦਿੱਤਾ ਸੀ, ਇਹਦੇ ਵੱਟੇ ਪੂਰੇ ਕਿਵੇਂ ਹੋ ਗਏ? ਹੁਣ ਨਵਾਬ ਬੜਾ ਕ੍ਰੋਧ ਵਿੱਚ ਵੀ ਜਿਹਦੀ ਕਾਬਲ ਵਿੱਚ ਇੰਨੀ ਸੰਗਤ ਦੇ ਵਿੱਚ ਇਹਦਾ ਪਿਆਰ ਬਣਿਆ ਹੋਇਆ, ਇਹਦਾ ਸਤਿਕਾਰ ਹੈ ਸੰਗਤ ਵਿੱਚ, ਲੋਕ ਇਹਦੇ ਨਾਲ ਪਿਆਰ ਕਰਦੇ ਨੇ, ਤੁਸੀਂ ਉਹਦੇ ਉੱਤੇ ਇੱਕ ਇਲਜ਼ਾਮ ਲਾ ਰਹੇ ਹੋ, ਇਹ ਘੱਟ ਤੋਲਦਾ, ਇਹਦੇ ਵੱਟਿਆਂ ਵਿੱਚ ਫਰਕ ਹੈ।
ਤੇ ਸਾਧ ਸੰਗਤ, ਜ਼ਿਕਰ ਇਤਿਹਾਸ ਵਿੱਚ ਆਉਂਦਾ, ਉਹ ਜਿਹੜੇ ਜਿੰਨੇ ਇਹ ਝੂਠ ਬੋਲਣ ਵਾਲੇ ਸੀ ਸਾਰਿਆਂ ਨੂੰ ਬੜੀਆਂ ਸਜ਼ਾਵਾਂ ਦਿੱਤੀਆਂ ਗਈਆਂ ਤੇ ਨੌਕਰੀ ਤੋਂ ਕੱਢ ਵੀ ਦਿੱਤਾ ਗਿਆ। ਭਾਈ ਕਟਾਰੂ ਦੀ ਹੋਰ ਜੈ ਜੈਕਾਰ ਹੋ ਗਈ, ਕਿਉਂਕਿ ਬਹੁਤ ਲੋਕ ਆਏ ਸੀ ਦੇਖਣ ਵਾਸਤੇ ਵੀ ਕਿਸੇ ਧਰਮੀ ਦੇ ਉੱਤੇ ਇਸ ਤਰ੍ਹਾਂ ਦਾ ਇਲਜ਼ਾਮ ਲੱਗਾ। ਤੇ ਭਾਈ ਕਟਾਰੂ ਜੀ ਮਨ ਵਿੱਚ ਪਹਿਲਾਂ ਤਾਂ ਭੈ ਤਾਂ ਸੀ ਵੀ ਜੇ ਕਿਤੇ ਕੋਈ ਘਾਟਾ ਵਾਧਾ ਨਿਕਲ ਗਿਆ ਬੜੀ ਬੇਇੱਜ਼ਤੀ ਹੋਣੀ ਹੈ ਕਾਬਲ ਦੇ ਵਿੱਚ, ਜਿਹੜੇ ਲੋਕ ਸਤਿਕਾਰ ਕਰਦੇ ਆ ਉਹ ਲਾਹਨਤਾਂ ਪਾਉਣਗੇ। ਤੇ ਜਦੋਂ ਇਹ ਪੂਰੇ ਵੱਟੇ ਹੋ ਗਏ, ਨਵਾਬ ਚਲਿਆ ਗਿਆ, ਸਾਰੇ ਲੋਕ ਆਪੋ ਆਪਣੇ ਘਰਾਂ ਨੂੰ ਚਲੇ ਗਏ ਤੇ ਇਹ ਅੰਦਰ ਗਿਆ, ਘਰ ਵਿੱਚ ਕਮਰੇ ਜਾ ਕੇ ਹੱਥ ਜੋੜੇ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਰਿਆ ਧਿਆਨ, ਅਰਦਾਸਾਂ ਕੀਤੀਆਂ, ਨੇਤਰਾਂ ਵਿੱਚੋਂ ਜਲ ਵਹਿਣ ਲੱਗ ਪਿਆ। ਸੱਚੇ ਪਾਤਸ਼ਾਹ ਆਪਣੇ ਸਿੱਖ ਦੀ ਲਾਜ ਰੱਖੀ ਹੈ ਔਰ ਮੈਨੂੰ ਪੂਰਾ ਭਰੋਸਾ ਵੀ ਉਹ ਵੱਟਿਆਂ ਵਿੱਚ ਜ਼ਰੂਰ ਫਰਕ ਹੋਏਗਾ, ਕਿਉਂਕਿ ਇਹ ਜਿਹੜੇ ਮੇਰੇ ਭਰਾ ਹੋਰ ਮੁਲਾਜ਼ਮ ਨੇ, ਨੌਕਰ ਚਾਕਰ ਨੇ ਮੇਰੇ ਵਰਗੇ ਹੀ, ਇਹ ਮੇਰੇ ਨਾਲ ਹੁਣ ਨਫ਼ਰਤ ਕਰਨ ਲੱਗ ਪਏ ਨੇ, ਕਿਉਂਕਿ ਮੈਂ ਧਰਮ ਦੇ ਰਾਹ ਤੇ ਚੱਲਣ ਲੱਗ ਪਿਆ। ਹੁਣ ਬੜੀਆਂ ਵਿਧੀਆਂ ਇਹਨਾਂ ਨੇ ਬਣਾਈ ਬਣਾਈਆਂ ਨੇ, ਅੱਗੇ ਵੀ ਬਣਾਉਣਗੇ ਸੱਚੇ ਪਾਤਸ਼ਾਹ, ਜਿਵੇਂ ਹੁਣ ਲਾਜ ਰੱਖੀ ਅੱਗੇ ਵੀ ਰੱਖਿਓ। ਕੁਝ ਸਮਾਂ ਬੀਤਿਆ ਤੇ ਭਾਈ ਕਟਾਰੂ ਜੀ ਫੇਰ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਪਹੁੰਚੇ ਨੇ। ਜਦੋਂ ਦਰਸ਼ਨਾਂ ਨੂੰ ਆਏ, ਦਰਬਾਰ ਲੱਗਾ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਸਿੰਘਾਸਨ ਤੇ ਸੁਸ਼ੋਭਿਤ ਨੇ ਤੇ ਮੱਥਾ ਟੇਕ ਕੇ ਚਰਨ ਫੜ ਲਏ ਸੱਚੇ ਪਾਤਸ਼ਾਹ ਦੇ। ਸਤਿਗੁਰੂ ਮਹਾਨ ਰਹਿਮਤਾਂ ਕਰਦੇ ਹੋ ਤੁਸੀਂ ਆਪਣੇ ਸਿੱਖਾਂ ਦੇ ਉੱਤੇ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਇਸ ਤਰ੍ਹਾਂ ਦੀ ਕਿਹੜੀ ਗੱਲ ਹੋ ਗਈ? ਫਿਰ ਸਾਰੀ ਵਾਰਤਾ ਭਾਈ ਕਟਾਰੂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੱਸੀ, ਸੱਚੇ ਪਾਤਸ਼ਾਹ ਮੇਰੇ ਨਾਲ ਇਸ ਤਰ੍ਹਾਂ ਹੋਇਆ ਤੇ ਆਪ ਜੀ ਨੇ ਮਿਹਰ ਕੀਤੀ, ਮੇਰੀ ਇੱਜ਼ਤ ਰਹਿ ਗਈ। ਤੇ ਫਿਰ ਜਦੋਂ ਦਿਨ ਥਿੱਤ ਵਾਰ ਸਾਰਾ ਦੱਸਿਆ ਨਾ ਭਾਈ ਕਟਾਰੂ ਨੇ, ਤੇ ਬਾਬਾ ਬੁੱਢਾ ਜੀ ਵਰਗਿਆਂ ਨੂੰ, ਭਾਈ ਗੁਰਦਾਸ ਜੀ, ਹੋਰ ਜਿਹੜੇ ਮੁਖੀ ਸੇਵਾਦਾਰ ਸੀ, ਚੇਤਾ ਆ ਗਿਆ ਵੀ ਉਦਣ ਗੁਰੂ ਅਰਜਨ ਦੇਵ ਮਹਾਰਾਜ ਇਸ ਤਰ੍ਹਾਂ ਕਰਕੇ ਨਾ ਉਹ ਭਾਰ ਕਰ ਰਹੇ ਸੀ, ਹੱਥ ਵਿੱਚ ਸਿੱਕਾ ਲਿਆ ਹੋਇਆ। ਬਾਬਾ ਬੁੱਢਾ ਜੀ ਕਹਿਣ ਲੱਗੇ, ਭਾਈ ਕਟਾਰੂ, ਉਧਰ ਕਾਬਲ ਵਿੱਚ ਤੇਰੇ ਵੱਟਿਆਂ ਦਾ ਉਹਨਾਂ ਦੀ ਪਰਖ ਹੋ ਰਹੀ ਸੀ, ਉਹਨਾਂ ਦਾ ਵਜਨ ਹੋ ਰਿਹਾ ਸੀ, ਤੇ ਇੱਥੇ ਦਰਬਾਰ ਵਿੱਚ ਬੈਠੇ ਹੋਏ ਸੱਚੇ ਪਾਤਸ਼ਾਹ ਤੇਰਾ ਉਹ ਭਾਰ ਪੂਰਾ ਕਰੀ ਜਾ ਰਹੇ ਸੀ।
ਤੇਰਿਆਂ ਵੱਟਿਆਂ ਵਿੱਚ ਬਿਲਕੁਲ ਫਰਕ ਸੀ। ਜਦੋਂ ਇਹ ਗੱਲ ਸੁਣੀ ਭਾਈ ਕਟਾਰੂ ਨੇ, ਨੇਤਰਾਂ ਚੋਂ ਜਲ ਵਹਿੰਦਾ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨ ਧੋ ਦਿੱਤੇ। ਕਹਿਣ ਲੱਗਾ, ਸੱਚੇ ਪਾਤਸ਼ਾਹ, ਏਡੀਆਂ ਰਹਿਮਤਾਂ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਇਹ ਤੇਰੇ ਹੁਕਮ ਮੰਨਣ ਦਾ ਫਲ ਹੈ, ਇਹਦੇ ਗੁਰੂ ਨਾਨਕ ਨੇ ਤੇਰੇ ਤੇ ਕਿਰਪਾ ਕੀਤੀ, ਅਸੀਂ ਤਾਂ ਜਿਵੇਂ ਸਾਡੇ ਮਾਲਕ ਦਾ ਹੁਕਮ ਹੋਇਆ ਉਵੇਂ ਕਰੀ ਜਾਂਦੇ ਹਾਂ। ਬੇਸ਼ੱਕ ਗੁਰੂ ਅਰਜਨ ਦੇਵ ਮਹਾਰਾਜ ਆਪ ਗੁਰੂ ਨਾਨਕ ਪੰਜਵੇਂ ਸਰੂਪ, ਪਰ ਵੱਡਿਆਂ ਦਾ ਮਾਣ, ਵੱਡਿਆਂ ਦਾ ਸਤਿਕਾਰ। ਕਹਿਣ ਲੱਗੇ ਗੁਰੂ ਨਾਨਕ ਨੇ ਕਿਰਪਾ ਕੀਤੀ ਹੈ ਤੇਰੇ ਉੱਤੇ। ਤੇ ਸਾਧ ਸੰਗਤ, ਜਦੋਂ ਸਾਡਾ ਭਰੋਸਾ ਗੁਰੂ ਤੇ ਬਣ ਜਾਂਦਾ ਹੈ ਨਾ, ਹੁਣ ਸਤਿਗੁਰੂ ਕੀ ਕਹਿੰਦੇ ਨੇ, ਗੱਲ ਤਾਂ ਹੁਕਮ ਮੰਨਣ ਦੀ ਹੈ ਨਾ। ਜੇ ਸਤਿਗੁਰੂ ਹੁਕਮ ਕਰਦੇ ਨੇ ਤੇ ਉਹਨੂੰ ਮੰਨੀਏ। ਹੁਣ ਅੱਜ ਦਾ ਸਮਾਂ ਹੈ ਸਾਧ ਸੰਗਤ, ਅੱਜ ਆਪਾਂ ਪਤਾ ਕੀ ਕਹਿੰਦੇ ਨੇ, ਕਹਿੰਦੇ ਆ ਵੀ ਗੁਰੂ ਕਿਰਪਾ ਕਰਨਗੇ। ਹੁਣ ਗੁਰੂ ਸਾਡੇ ਅੱਗੇ ਸਾਹਮਣੇ ਆ ਕੇ ਖੜੇ ਹੋ ਕੇ ਨਹੀਂ ਕਦੇ ਕਹਿਣਗੇ, ਕਿਉਂਕਿ ਸਾਡੀ ਇੰਨੀ ਪਾਵਰ ਹੀ ਨਹੀਂ, ਇੰਨੀ ਸਮਰੱਥਾ ਹੀ ਨਹੀਂ ਵੀ ਸਤਿਗੁਰੂ ਸਾਡੇ ਸਾਹਮਣੇ ਖੜੇ ਹੋ ਕੇ ਕੋਈ ਗੱਲ ਕਹਿਣ। ਉਹ ਤਾਂ ਕਿਸੇ ਨਾ ਕਿਸੇ ਦਾ ਮਾਧਿਅਮ ਬਣਨਗੇ, ਕਿਸੇ ਮਨੁੱਖ ਦਾ ਮਾਧਿਅਮ ਬਣਦੇ ਨੇ, ਉਹਦੇ ਮੁਖ ਚੋਂ ਗੱਲ ਕਹਾਉਂਦੇ ਨੇ। ਸਤਿਗੁਰੂ ਆਪ ਹੀ ਕਿਰਪਾ ਕਰਕੇ ਕੋਈ ਇਸ ਤਰ੍ਹਾਂ ਦਾ ਬਚਨ ਕਹਾ ਦਿੰਦੇ ਨੇ, ਜਿਹੜੇ ਮੰਨ ਲੈਂਦੇ ਨੇ ਉਹਨਾਂ ਤੇ ਕਿਰਪਾ ਹੋ ਜਾਂਦੀ ਹੈ। ਹੁਣ ਬੰਦਾ ਕਹਿੰਦਾ ਰੱਬ ਆਪ ਕਰੇ। ਇੱਕ ਵਾਰ।